ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਆਪਾਂ ਅੱਜ ਨਵੀਂ ਵੀਡੀਓ ਤੇ ਨਵੀਂ ਜਗ੍ਹਾ ਤੁਹਾਨੂੰ ਐਕਸਪਲੋਰ ਕਰਾਂਗੇ। ਤੇ ਵੈਸੇ ਤਾਂ ਆਪਾਂ ਅੱਜ ਮੇਰਾ ਬੇਟਾ ਨਿਤਿਸ਼ ਜੋ ਆਪਣੇ ਬਾਹਰੋਂ ਆ ਰਿਹਾ ਸਾਊਦੀ ਚੋਂ, ਤੇ ਆਪਾਂ ਉਹਨੂੰ ਪਿਕਅਪ ਕਰਨ ਜਾਣਾ ਧੂਰੀ ਤੋਂ, ਕਿਉਂਕਿ ਉਹ ਬੰਬੇ ਉਤਰਿਆ ਸੀਗਾ, ਬੰਬੇ ਤੋਂ ਵਾਇਆ ਟ੍ਰੇਨ ਹੋ ਕੇ ਆ ਰਿਹਾ। ਚੱਲਦੇ ਹਾਂ ਆਪਾਂ ਉਹਨੂੰ ਅੱਜ ਫਿਰ ਉੱਥੇ ਪਿਕਅਪ ਕਰਦੇ ਹਾਂ।
ਪਤਾ ਨਹੀਂ ਸੀ।
ਜੀ, ਆਪਾਂ ਚੱਲ ਪਏ ਹਾਂ ਜੀ ਹੁਣ ਧੂਰੀ ਨੂੰ। ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਮੈਂ ਕਿ ਮੇਰਾ ਬੇਟਾ ਨਿਤਿਸ਼ ਆ ਰਿਹਾ ਹੈਗਾ ਸਾਊਦੀ ਤੋਂ, ਤੇ ਵਾਇਆ ਉਹ ਆਇਆ ਬੰਬੇ, ਬੰਬੇ ਤੋਂ ਟ੍ਰੇਨ। ਚੱਲਦੇ ਹਾਂ ਆਪਾਂ ਹੁਣ ਪਿਕ ਪਿਕਅਪ ਕਰਨ। ਦੋਸਤੋ, ਅੱਜ ਸਾਡੇ ਨਾਲ ਮਾਈਕਲ ਨਹੀਂ ਹੈਗਾ, ਕਿਉਂਕਿ ਮਾਈਕਲ ਦਾ ਸਕੂਲ ਦੇ ਵਿੱਚ ਅੱਜ ਪੇਪਰ ਸੀਗਾ। ਮਾਈਕਲ ਨੂੰ ਕਾਫੀ ਮਿਸ ਕਰ ਰਹੇ ਹਾਂ, ਕਿਉਂਕਿ ਅੱਜ ਉਹ ਸਕੂਲ ਗਿਆ ਹੋਇਆ, ਕਿਉਂਕਿ ਅੱਜ ਉਹ ਸਕੂਲ ਜਾਣ ਕਰਕੇ ਉਹਨੂੰ ਅਸੀਂ ਨਾਲ ਲਿਜਾ ਨਹੀਂ ਸਕੇ। ਚੱਲਦੇ ਹਾਂ ਆਪਾਂ ਅੱਜ ਫਿਰ ਧੂਰੀ। ਰੋਹਿਤ ਬੇਟਾ ਗੱਡੀ ਡਰਾਈਵ ਕਰ ਰਿਹਾ, ਦੇਖ ਸਕਦੇ ਹੋ ਤੁਸੀਂ। ਆਪਾਂ ਧੂਰੀ ਰੋਡ ਤੇ ਪੈ ਚੁੱਕੇ ਹਾਂ।
ਸਾਰੇ ਇਕੱਠੇ ਫੋਨ ਤੇ।
ਆਪਾਂ ਆ ਗਏ ਕਿੱਥੇ? ਧੂਰੀ। ਦੇਖ ਸਕਦੇ ਹੋ ਤੁਸੀਂ।
Here, a there, a everywhere. Old MacDonald had a farm, E I E I O. Old MacDonald had a farm, E I E I O. And on his farm he had a dog, E I E I O. With a here and a there, here, a there, a everywhere.
ਜੈ ਸ਼੍ਰੀ ਜੀ ਮਹਾਰਾਜ।
Had a farm, E I E I O.
Har Har Mahadev.
Old MacDonald had a farm, E I
ਇਹ ਹੈਗਾ ਜੀ ਰੇਲਵੇ ਸਟੇਸ਼ਨ ਧੂਰੀ, ਬੜਾ ਵਧੀਆ ਸੁੰਦਰ ਬਣਾਇਆ ਹੋਇਆ ਜੀ।
ਇਹ ਹੈ ਜੀ ਮੈਡਮ ਜੀ ਤੇ ਬੇਟੀ ਮੇਰੀ। ਆਪਾਂ ਆ ਗਏ ਆ ਜੀ ਸਟੇਸ਼ਨ ਦੇ ਉੱਪਰ, ਧੂਰੀ ਸਟੇਸ਼ਨ ਦੇ ਉੱਪਰ। ਇਹ ਦੇਖ ਸਕਦੇ ਹੋ ਜੀ ਟਾਈਮ ਟੇਬਲ ਟ੍ਰੇਨਾਂ ਦਾ।
ਨਹੀਂ ਸਰ, ਆਪਾਂ ਬਾਹਰ ਨਹੀਂ ਆਏ।
ਇਹ ਹੈਗਾ ਜੀ ਟਿਕਟ ਘਰ, ਯਾਤਰੀਆਂ ਦੀ ਰਿਜ਼ਰਵੇਸ਼ਨ ਕਰਾਉਣ ਵਾਸਤੇ ਤੇ ਟਿਕਟ ਘਰ। ਇਹ ਦੇਖ ਸਕਦੇ ਹੋ ਜੀ ਪਲੇਟਫਾਰਮ ਨੰਬਰ। ਇਹ ਹੈ ਜੀ ਉਡੀਕ ਘਰ, ਵੇਟਿੰਗ ਹਾਲ।
इधर भैया, आप मेरी माता है।
ਹਾਂ, ਬਣਾ ਉਹ ਮੈਂ ਜਾ ਕੇ ਸਾਫ਼ ਕਰ ਦਿੰਦਾ ਉਹਦੇ ਨਾਲ, ਅਲਕੋਹਲ ਦੇ ਨਾਲ। ਇਹ ਆ ਗਿਆ ਜੀ ਪਲੇਟਫਾਰਮ ਧੂਰੀ ਦਾ। ਆਪਾਂ ਵੇਟ ਕਰ ਰਹੇ ਹਾਂ ਜੀ ਟ੍ਰੇਨ ਦੀ, ਬੇਟਾ ਕਦੋਂ ਕੁ ਆਉਂਦਾ, ਟ੍ਰੇਨ ਕਦੋਂ ਕੁ ਆਉਂਦੀ ਉਹਨਾਂ ਦੀ, ਦੇਖਦੇ ਹਾਂ ਆਪਾਂ, ਵੇਟ ਕਰ ਰਹੇ ਹਾਂ ਜੀ। ਗਿਆਰਾਂ ਅਠਾਈ ਜੀ ਸਰਬੱਤ ਦਾ ਭਲਾ ਐਕਸਪ੍ਰੈਸ ਬਾਈ ਚਾਰ ਉਨਾਸੀ ਗਿਆਰਾਂ ਵਜੇ ਕੇ ਅਠਾਈ ਮਿੰਟ ਤੇ ਪਹੁੰਚੂਗੀ ਜੀ। ਮਾਲ ਟ੍ਰੇਨ ਆ ਗਈ ਪਹਿਲਾਂ। ਸਵਾਗਤ ਵਾਸਤੇ, ਬੇਟੇ ਦੀ ਸਵਾਗਤ ਵਾਸਤੇ ਅਸੀਂ ਗੁਲਦਸਤਾ ਵੀ ਲੈ ਕੇ ਆਏ ਹਾਂ, welcome ਕਰਾਂਗੇ ਅਸੀਂ। ਟ੍ਰੇਨ ਆ ਰਹੀ ਹੈ ਜੀ ਸਾਹਮਣੇ। ਟ੍ਰੇਨ ਆ ਚੁੱਕੀ ਹੈ ਜੀ, ਦੇਖ ਸਕਦੇ ਹੋ।
Finally, I am coming to Saudi Arabia, Punjab, my state. Thank you. ਸੋਨਾ ਕਿਆ ਫਿਰ ਵਿਦੇਸ਼ ਕੱਟ ਗਿਆ ਹੈ ਵਿਦੇਸ਼। ਚਲੋ ਛੱਡੋ।
ਲਓ ਆ ਲੈ ਆਇਆ ਆ, ਬੱਲੇ ਬੱਲੇ ਬੱਲੇ। ਹੂੰ
ਪਾਣੀ।
ਹਾਂਜੀ ਗਾਇਸ, ਅਸੀਂ ਆਪਣੇ ਬੇਟੇ ਨੂੰ ਰਿਸੀਵ ਕਰ ਲਿਆ ਜੀ। ਆਪਾਂ ਹੁਣ ਚੱਲਦੇ ਹਾਂ ਮਲੇਰਕੋਟਲੇ ਨੂੰ। ਦੇਖ ਸਕਦੇ ਆ ਜੀ,
ਅੱਛਾ, ਮੈਂ ਕਿਹਾ ਆਪਾਂ ਹੁਣ ਪਿੱਛੇ ਕਿਦਾਂ ਹੋਰ ਹੀ ਯਾਰ, ਫੋਨ ਬੜਾ ਸੋਹਣਾ ਯਾਰ,
ਆ ਬੇਟਾ ਫੋਨ ਲੈ ਕੇ ਆਇਆ ਜੀ। ਆ ਐਪਲ।
ਬਹੁਤ ਸੋਹਣਾ ਫੋਨ। ਮੌਂਟੀ ਨੇ ਤਾਂ ਐਵੇਂ ਛੋਟਾ ਜਿਹਾ ਫੋਨ ਲਿਆ। ਮੌਂਟੇ ਸੋਹਣਾ ਹੈ ਬੇਟੇ।
ਸੀਟ ਬੈਲਟ ਲਾ, ਸੀਟ ਬੈਲਟ, ਸੀਟ ਬੈਲਟ ਲਾ, ਸ਼ੁਰਤਾ ਫੜ ਲੂ ਇੰਦਾ।
ਆ ਲਓ। ਓ
ਉਹੀ ਕਹਿੰਦਾ ਲੋਕ। ਆ ਬੇਟਾ ਜੀ ਬਾਹਰੋਂ ਆਣ ਕਰ ਆਇਆ ਆ ਕਰਕੇ ਕਹਿੰਦਾ ਵੀ ਸੀਟ ਬੈਲਟ ਲਾ ਲਈਏ ਪਹਿਲਾਂ, ਕਹਿੰਦਾ ਹੋਰ ਹੀ ਨਾ, ਕਹਿੰਦਾ ਇੱਥੇ ਪੁਲਿਸ ਹੀ ਫੜ ਲਵੇ ਫੜ ਲਵੇ।
ਮੇਰੀ ਗੱਲ ਸੁਣ, ਸੁਰਤਾ
ਸ਼ੁਰਤਾ ਅਰਬੀ, ਸ਼ੁਰਤਾ ਬੋਲਦੇ ਨੇ ਬਾਈ ਜੀ ਅਰਬੀ ਚ।
ਤੇਰਾ ਪਾਸਪੋਰਟ ਕਿੱਥੇ ਆ?
ਮੰਮੀ ਨੇ।
ਮੇਰੇ ਕੋਲ।
Hello guys, so we are going to home. So this is great area. It's very it's good, amazing. So very enjoy your life. Thank you so much.
ਸਾਡੇ ਘਰ ਕਿਸੇ ਨੇ ਅੰਗਰੇਜ਼ੀ ਨਹੀਂ ਬੋਲੀ ਤੇ ਜਿੱਧਰ ਦਾ ਤੂੰ ਗਿਆ।
ਤੂੰ ਵੀ ਬੋਲਦੇ ਚਾਰ ਸ਼ਬਦ ਬਈ।
ਸਾਰਾ ਕੁਝ ਹੁੰਦਾ ਇਹਨੂੰ, ਸਾਰਾ ਕੁਝ ਹੁੰਦਾ ਆ।
ਸਾਰਾ ਕੁਝ ਆਉਂਦਾ ਤਾਂ ਫੁਕਰਾ ਬੰਦਾ, ਇਹਦੇ ਬਿਨਾਂ ਤਾਂ ਜੀ ਨਹੀਂ ਲੱਗਦਾ।
ਹਾਂ ਜੀ, ਪੂਰੀ ਫੈਮਿਲੀ ਆ, ਇੰਜੋਏ ਕਰਦੇ ਆ ਰਹੇ ਆ।
ਮੈਂ ਸਾਡਾ ਨਿੱਕੂ ਛੁੱਟੇ ਗਿਆ ਜੀ।
ਤੇ
ਹਾਂ, ਉਹ ਰਹਿ ਗਿਆ ਨੀਚੇ ਮਾਈਕਲ।
ਅਸੀਂ ਨਾ ਮਾਈਕਲ ਨੂੰ ਮਿਸ ਕਰ ਰਹੇ ਆ।
ਮਾਈਕਲ ਰਹਿ ਗਿਆ।
ਵੈਸੇ ਸਕੂਲ ਤੋਂ ਆ ਗਿਆ ਹੁਣ ਉਹ, ਕਿਸੇ ਦੀ ਡਿਊਟੀ ਲਾ ਕੇ ਆਏ ਸੀਗੇ
ਕਿੰਨਾ ਟਾਈਮ?
ਬਾਰਾਂ ਵਜੇ
ਵੀ ਮਾਈਕਲ ਨੂੰ ਪਿਕਅਪ ਕਰ ਲਿਓ।
ਨਹੀਂ, ਹਜੇ ਵੀ ਸਾਢੇ ਬਾਰਾਂ ਪੌਣੇ ਇੱਕ ਤੋਂ ਪਹਿਲਾਂ ਨਹੀਂ ਆਉਂਦਾ।
ਤੇ ਚੱਲਦੇ ਆ ਜੀ ਆਪਾਂ ਹੁਣ, ਕਰਦੇ ਆ ਇੰਜੋਏ ਘਰ ਜਾ ਕੇ।
ਮੇਰੀ ਗੱਲ ਸੁਣਾ ਹੁਣ।
ਤੇਲ ਚ ਪਾਓ ਬੇਟੇ।
ਇੱਧਰ ਆਓ।
ਤੁਸੀਂ ਬਾਹਰ ਹਾਂ, ਚੱਲੋ।
ਨਹੀਂ, ਫਿਰ ਬਣਨੀ ਨਹੀਂ ਹੈਗੀ ਫਿਰ।
ਅੱਛਾ ਪਾਪਾ।
ਪਹਿਲਾਂ ਤੁਹਾਡੀ ਖੜੀ ਚ ਪ- ਕਰੋ, ਤੇਲ ਚਵਾਓ, ਫਿਰ ਮੈਂ ਕਰਦਾ।
ਮੈਂ ਕਿਹਾ ਵਿੱਚੋਂ ਇਹਦੇ ਪਤਾ।
ਹਾਂ ਭਾਈ, ਮੇਰਾ ਬੇਟਾ ਆ ਗਿਆ ਜੀ ਘਰ।
ਆ ਗਿਆ ਛੋਟਾ ਮੁੰਡਾ ਸਾਡਾ ਮਾਈਕਲ।
ਪਾਪਾ ਜੀ।